ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਪਿੰਡ ਤਲਵੰਡੀ ਸੋਭਾ ਸਿੰਘ ਮੀਟਿੰਗ ਹੋਈ ਹੈ। ਉਹਦੇ ਵਿਸ਼ੇਸ਼ ਅੱਜ ਜੋ ਵੀ ਜਾਣਕਾਰੀ ਅਸੀਂ ਦੇਣ ਲੱਗੇ ਹਾਂ। ਰਾਜਵੀਰ ਸਿੰਘ, ਜਿਹੜੀ ਅੱਜ ਮੀਟਿੰਗ ਹੋਈ ਹੈ, ਇਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਅੱਜ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਮੀਟਿੰਗ ਪਿੰਡ ਤਲਵੰਡੀ ਸੋਭਾ ਸਿੰਘ ਦੇ ਵਿੱਚ ਹੋਈ ਹੈ, ਜੋ ਕਿ ਖਨੌਰੀ ਬਾਰਡਰ ਤੇ ਮੋਰਚਾ ਲੱਗਾ। ਉਸ ਮੋਰਚੇ ਨੂੰ ਲੈ ਕੇ ਜਿਸ ਤਰ੍ਹਾਂ ਕਿ ਹੁਣ ਅਸੀਂ ਕਣਕ ਦੀ ਵਾਢੀ, ਤੂੜੀ ਸਾਂਭ ਲਈ ਕਣਕ, ਤੇ ਜਿਹੜਾ ਇਹ ਮੋਰਚਾ ਹੁਣ ਬਿਲਕੁਲ ਅੱਗੇ ਵਾਂਗੂ ਉੱਥੇ ਜਿਹੜੀ ਗਿਣਤੀ ਹੈ ਬਿਲਕੁਲ ਜ਼ਿਆਦਾ ਵਧਾਉਣ ਦੀ ਤਿਆਰੀ ਹੈ, ਤੇ ਜੋ ਇਲੈਕਸ਼ਨਾਂ ਦੇ ਵਿੱਚ ਇਲੈਕਸ਼ਨ ਚੱਲ ਰਹੇ ਆ, ਉਹਨਾਂ ਦਾ ਵਿਰੋਧ ਵੀ ਜਿਹੜਾ ਬੀਜੇਪੀ ਦਾ, ਉਹਨਾਂ ਦਾ ਸਵਾਲ ਪੁੱਛਣ ਦੀ ਬਿਲਕੁਲ ਉਸ ਦੇ ਸੰਬੰਧ ਵਿੱਚ ਸਾਡੀ ਮੀਟਿੰਗ ਹੋਈ।
ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਮੀਟਿੰਗ ਪਿੰਡ ਤਲਵੰਡੀ ਸੋਭਾ ਸਿੰਘ ਹੋਈ ਏ। ਅਸੀਂ ਸਾਹਿਬ ਸਿੰਘ ਨਾਲ ਜੁੜ ਚੁੱਕੇ ਹਾਂ। ਸਾਹਿਬ ਸਿੰਘ ਜੀ, ਜੋ ਅੱਜ ਮੀਟਿੰਗ ਦੇ ਵਿੱਚ ਕੀ ਮਤਾ ਪਾਇਆ ਗਿਆ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਤਲਵੰਡੀ ਦੇ ਵਿੱਚ ਬਹੁਤ ਵੱਡੀ ਮੀਟਿੰਗ ਹੋਈ ਹੈ ਕੋਟ ਬੁੱਢਾ ਜਥੇਬੰਦੀ ਦੀ, ਉਹਦੇ ਵਿੱਚ ਇਹ ਮਤਾ ਪਾਇਆ ਗਿਆ ਵੀ ਜੋ ਬਾਰਡਰ ਤੇ ਆਪਣਾ ਧਰਨਾ ਚੱਲਣ ਡਿਆ ਖਨੌਰੀ, ਉਥੇ ਵੱਧ ਤੋਂ ਵੱਧ ਜਿਹੜੀ ਟਰਾਲੀਆਂ ਦੀ ਗਿਣਤੀ ਕੀਤੀ ਜਾਵੇ ਤੇ ਵੱਧ ਤੋਂ ਵੱਧ ਕਿਸਾਨ ਵੀਰ ਪਹੁੰਚਣ, ਕਿਉਂਕਿ ਹੁਣ ਸਾਰਿਆਂ ਨੇ ਜਿਹੜੀ ਆ ਤੂੜੀ ਤੰਦ ਸਾਂਭ ਲਿਆ ਤੇ 22 ਤਰੀਕ ਦਾ ਐਲਾਨ ਆ ਵੀ ਉੱਥੇ ਵੱਧ ਤੋਂ ਵੱਧ ਸੰਗਤ ਜਿੰਨੀ ਵੀ ਹੋ ਸਕੇ ਪਹੁੰਚੇ ਤੇ ਨਾਲ ਟਰੈਕਟਰ ਤੇ ਟਰਾਲੀਆਂ ਦੀ ਗਿਣਤੀ ਵਧਾਈ ਜਾਵੇ।